Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਆਂਚਲ ਜੱਗੀ। ਆਖਿਰਕਾਰ ਉਹ ਸਮਾਂ ਆ ਹੀ ਗਿਆ ਜਿਸ ਦਾ ਪੂਰਾ ਦੇਸ਼ ਉਡੀਕ ਕਰ ਰਿਹਾ ਸੀ। ਤਾਂ ਨਿਰਮਲਾ ਸੀਤਾਰਮਨ ਜੋ ਕਿ ਲਗਾਤਾਰ ਅੱਠਵਾਂ ਬਜਟ ਜਿਹੜਾ ਪੇਸ਼ ਕਰ ਰਹੇ ਨੇ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਲਗਾਤਾਰ ਅੱਜ ਬਜਟ ਪੇਸ਼ ਕਰ ਰਹੇ ਨੇ। ਅੱਠਵਾਂ ਕੇਂਦਰੀ ਬਜਟ ਕਿਹਾ ਜਾ ਰਿਹਾ ਹੈ। ਦੇਸ਼ ਵਾਸੀਆਂ ਦੇ ਮਨਾਂ ਦੇ ਵਿੱਚ ਕਈ ਸਵਾਲ ਉੱਠ ਰਹੇ ਨੇ, ਜਿਵੇਂ ਕਿ ਬਜਟ ਦੇ ਵਿੱਚ ਕਿਸ ਖੇਤਰ ਤੇ ਧਿਆਨ ਕੇਂਦਰਿਤ ਕੀਤਾ ਜਾਏਗਾ, ਕੀ ਸਰਕਾਰ ਆਮ ਆਦਮੀ ਦੇ ਲਈ ਟੈਕਸ ਛੋਟ ਦਾ ਐਲਾਨ ਕਰੇਗੀ ਜਾਂ ਨਹੀਂ, ਕੀ ਟੈਕਸ ਦਾਤਾਵਾਂ ਦੇ ਲਈ ਟੈਕਸ ਪ੍ਰਣਾਲੀ ਨੂੰ ਆਸਾਨ ਬਣਾਇਆ ਜਾਏਗਾ। ਸਾਰੇ ਸਵਾਲਾਂ ਦੇ ਜਵਾਬ ਅੱਜ ਮਿਲਣ ਵਾਲੇ ਨੇ। ਜੀ ਹਾਂ, ਕਿਹਾ ਜਾ ਰਿਹਾ ਹੈ ਕਿ ਵਿੱਤ ਮੰਤਰੀ ਨੇ ਬਜਟ ਦੇ ਵਿੱਚ ਮੱਧ ਵਰਗ ਦੇ ਲਈ ਇੱਕ ਵੱਡਾ ਐਲਾਨ ਕੀਤਾ। ਹੁਣ ਬਾਰਾਂ ਲੱਖ ਰੁਪਏ ਦੀ ਆਮਦਨ ਤੇ ਕੋਈ ਟੈਕਸ ਨਹੀਂ ਲੱਗੇਗਾ। ਜ਼ੀਰੋ ਤੋਂ ਚਾਰ ਲੱਖ ਰੁਪਏ ਤੱਕ ਕੋਈ ਟੈਕਸ ਨਹੀਂ ਹੈ, ਚਾਰ ਤੋਂ ਅੱਠ ਲੱਖ ਰੁਪਏ ਤੱਕ ਪੰਜ ਪ੍ਰਤੀਸ਼ਤ ਟੈਕਸ ਹੈ, ਉੱਥੇ ਹੀ ਅੱਠ ਤੋਂ ਬਾਰਾਂ ਲੱਖ ਰੁਪਏ ਤੱਕ ਦਸ ਪ੍ਰਤੀਸ਼ਤ ਟੈਕਸ ਹੈ, ਉੱਥੇ ਹੀ ਬਾਰਾਂ ਤੋਂ ਸੋਲਾਂ ਲੱਖ ਰੁਪਏ ਤੱਕ ਪੰਦਰਾਂ ਪ੍ਰਤੀਸ਼ਤ ਟੈਕਸ ਹੈ, ਸੋਲਾਂ ਤੋਂ ਵੀਹ ਲੱਖ ਰੁਪਏ ਤੱਕ ਵੀਹ ਪ੍ਰਤੀਸ਼ਤ ਜਿਹੜਾ ਟੈਕਸ ਦੱਸਿਆ ਜਾ ਰਿਹਾ। ਬਾਰਾਂ ਲੱਖ ਰੁਪਏ ਤੱਕ ਦੀ ਆਮਦਨ ਦੇ ਉੱਤੇ ਕੋਈ ਟੈਕਸ ਨਹੀਂ ਲੱਗਣ ਵਾਲਾ। ਨਾਲ ਹੀ ਆਈਟੀਆਰ ਅਤੇ ਟੀਡੀਐਸ ਸੀਮਾਵਾਂ ਵਧਾ ਦਿੱਤੀਆਂ ਗਈਆਂ ਨੇ। ਟੀਡੀਐਸ ਦੀ ਸੀਮਾ ਵਧਾ ਕੇ ਦਸ ਲੱਖ ਰੁਪਏ ਕਰ ਦਿੱਤੀ ਗਈ ਹੈ। ਟੈਕਸ ਕਟੌਤੀ ਦੇ ਵਿੱਚ ਸੀਨੀਅਰ ਨਾਗਰਿਕਾਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ। ਉਹ ਚਾਰ ਸਾਲਾਂ ਦੇ ਲਈ ਰਿਟਰਨ ਫਾਈਲ ਕਰ ਸਕਣਗੇ। ਸੀਨੀਅਰ ਨਾਗਰਿਕਾਂ ਲਈ ਟੈਕਸ ਛੋਟ ਦੁੱਗਣੀ ਕਰ ਦਿੱਤੀ ਗਈ ਹੈ। ਛੋਟ ਪੰਜਾਹ ਹਜ਼ਾਰ ਰੁਪਏ ਤੋਂ ਵਧਾ ਕੇ ਇੱਕ ਲੱਖ ਰੁਪਏ ਕਰ ਦਿੱਤੀ ਗਈ ਹੈ। ਤਾਂ ਹੁਣ ਕੀ ਕੀ ਸਸਤਾ ਹੋਏਗਾ, ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਕਿਹਾ ਜਾ ਰਿਹਾ ਜੁਲਾਹੇ ਦੇ ਬੁਣੇ ਗਏ ਕੱਪੜੇ ਸਸਤੇ ਹੋਣਗੇ, ਚਮੜੇ ਦੇ ਸਮਾਨ ਸਸਤੇ ਹੋਣਗੇ, ਸਮੁੰਦਰੀ ਉਤਪਾਦਾਂ ਤੇ ਕਸਟਮ ਡਿਊਟੀ ਤੀਹ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰ ਦਿੱਤੀ ਗਈ ਹੈ। ਫਰੋਜ਼ਨ ਫਿਸ਼, ਮੱਛੀ ਦੇ ਪੇਸਟ ਤੇ ਜਿਹੜਾ ਕਸਟਮ ਡਿਊਟੀ ਪੰਦਰਾਂ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕੀਤੀ ਗਈ ਹੈ। ਸਾਰੀਆਂ ਗੱਲਾਂ ਇਸ ਬਜਟ ਸੈਸ਼ਨ ਦੇ ਵਿੱਚ ਨਿਰਮਲਾ ਸੀਤਾਰਮਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜੋ ਤੁਹਾਨੂੰ ਸਪਸ਼ਟ ਰੂਪ ਦੇ ਉੱਤੇ ਅਸੀਂ ਦੱਸ ਰਹੇ ਹਾਂ। ਤਾਂ ਜੀਵਨ ਰੱਖਿਅਕ ਦਵਾਈਆਂ ਸਸਤੀਆਂ ਹੋ ਜਾਣਗੀਆਂ, ਕੈਂਸਰ ਦੀਆਂ ਦਵਾਈਆਂ ਸਸਤੀਆਂ ਹੋ ਜਾਣਗੀਆਂ, ਐਲਈਡੀ, ਐਲਸੀਡੀ ਟੀਵੀ ਦੀਆਂ ਕੀਮਤਾਂ ਘਟਣਗੀਆਂ, ਇਹਨਾਂ ਤੇ ਕਸਟਮ ਡਿਊਟੀ ਘਟਾ ਦਿੱਤੀ ਗਈ ਸੀ। ਲਿਥੀਅਮ ਆਇਨ ਬੈਟ ਬੈਟਰੀਆਂ ਸਸਤੀਆਂ ਹੋਣਗੀਆਂ, ਈਵੀ ਅਤੇ ਮੋਬਾਈਲ ਬੈਟਰੀਆਂ ਸਸਤੀਆਂ ਹੋਣਗੀਆਂ। ਨਾਲ ਹੀ ਸਰਕਾਰ ਦਾ ਜੀਆਈਜੀ ਵਰਕਰਸ ਦੇ ਲਈ ਵੱਡਾ ਐਲਾਨ ਹੈ। ਉੱਥੇ ਆਨਲਾਈਨ ਪਲੇਟਫਾਰਮਾਂ ਦੇ ਲਈ ਕੰਮ ਕਰਨ ਵਾਲੇ ਗਿਗ ਵਰਕਰਸ ਨੂੰ ਈ ਸ਼ਰਮ ਪੋਰਟਲ ਦੇ ਉੱਤੇ ਰਜਿਸਟਰ ਕਰਕੇ ਪਛਾਣ ਪੱਤਰ ਦਿੱਤੇ ਜਾਣਗੇ ਅਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਦੇ ਤਹਿਤ ਸਿਹਤ ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ। ਇਸ ਤੋਂ ਲਗਭਗ ਇੱਕ ਕਰੋੜ ਗਿਗ ਵਰਕਰਾਂ ਨੂੰ ਲਾਭ ਹੋਏਗਾ। ਸ਼ਹਿਰੀ ਮਜ਼ਦੂਰਾਂ ਨੇ ਦੇ ਜਿਹੜਾ ਉੱਨਤੀ ਦੇ ਲਈ ਯੋਜਨਾ ਸ਼ਹਿਰੀ ਗਰੀਬਾਂ ਅਤੇ ਵਾਂਝੇ ਸਮੂਹਾਂ ਦੀ ਆਮਦਨ, ਟਿਕਾਊ ਜੀਵਨ ਪੱਧਰ ਅਤੇ ਬਿਹਤਰ ਜੀਵਨ ਪੱਧਰ ਵਧਾਉਣ ਦੇ ਲਈ ਲਾਗੂ ਕੀਤੀ ਜਾਏਗੀ। ਬੈਂਕਾਂ ਤੋਂ ਹੋਰ ਕਰਜ਼ਾ ਲੈਣ ਤੇ ਨਾਲ ਹੀ ਤੀਹ ਹਜ਼ਾਰ ਰੁਪਏ ਦੀ ਸੀਮਾ ਵਾਲਾ ਯੂਪੀਆਈ ਲਿੰਕਡ ਕ੍ਰੈਡਿਟ ਕਾਰਡ ਅਤੇ ਸਮਰੱਥਾ ਨਿਰਮਾਣ ਦੇ ਵਿੱਚ ਮਦਦ ਦੇ ਲਈ ਪ੍ਰਧਾਨ ਮੰਤਰੀ ਸਵਨਿਧੀ ਯੋਜਨਾ ਦੇ ਵਿੱਚ ਸੁਧਾਰ ਕੀਤਾ ਜਾਏਗਾ। ਨਾਲ ਹੀ ਕਿਹਾ ਜਾ ਰਿਹਾ ਹੈ ਯੂਰੀਆ ਸੰਕਟ ਜਿਹੜਾ ਖਤਮ ਹੋਣ ਵਾਲਾ ਹੈ। ਅਸਾਮ ਦੇ ਨਾਮਰੂਪ ਦੇ ਵਿੱਚ ਬਾਰਾਂ ਲੱਖ ਸੱਠ ਹਜ਼ਾਰ ਮੀਟ੍ਰਿਕ ਟਨ ਦੀ ਸਾਲਾਨਾ ਸਮਰੱਥਾ ਵਾਲਾ ਇੱਕ ਪਲਾਂਟ ਸਥਾਪਿਤ ਕੀਤਾ ਜਾਏਗਾ। ਪੂਰਬੀ ਖੇਤਰ ਦੇ ਵਿੱਚ ਤਿੰਨ ਬੰਦ ਪਏ ਯੂਰੀਆ ਪਲਾਂਟ ਦੁਬਾਰਾ ਖੋਲ੍ਹ ਦਿੱਤੇ ਗਏ ਨੇ। ਇਹ ਯੂਰੀਆ ਉਤਪਾਦਨ ਦੇ ਵਿੱਚ ਸਵੈ ਨਿਰਭਰਤਾ ਵੱਲ ਇੱਕ ਕਦਮ ਹੈ। ਤਾਂ ਉੱਥੇ ਹੀ ਨੌਜਵਾਨ ਦੇ ਮਨਾਂ ਦੇ ਵਿੱਚ ਉਤਸੁਕਤਾ, ਨਵੀਨਤਾ, ਵਿਗਿਆਨਕ ਸੁਭਾਅ ਨੂੰ ਜਿਹੜਾ ਹੈ ਉਤਸ਼ਾਹਿਤ ਕਰਨ ਦੇ ਲਈ ਅਗਲੇ ਪੰਜ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ 'ਚ ਪੰਜਾਹ ਹਜ਼ਾਰ ਅਟਲ ਟਿੰਕਰਿੰਗ ਲੈਬ ਸਥਾਪਿਤ ਕੀਤੀਆਂ ਜਾਣਗੀਆਂ। ਉੱਥੇ ਹੀ ਚਮੜੇ ਦੇ ਖੇਤਰ ਦੇ ਵਿੱਚ ਬਾਈ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਣ ਵਾਲਾ ਹੈ। ਜੀ ਹਾਂ, ਫੁੱਟਵੇਅਰ ਅਤੇ ਚਮੜੇ ਦੇ ਖੇਤਰਾਂ ਦੇ ਲਈ ਫੋਕਸ ਪ੍ਰੋਡਕਟ ਸਕੀਮ ਸ਼ੁਰੂ ਕੀਤੀ ਜਾਏਗੀ। ਬਾਈ ਲੱਖ ਲੋਕਾਂ ਦੇ ਲਈ ਰੁਜ਼ਗਾਰ ਪੈਦਾ ਕਰਨ, ਚਾਰ ਲੱਖ ਕਰੋੜ ਰੁਪਏ ਦੇ ਟਰਨਓਵਰ ਅਤੇ ਇੱਕ ਲੱਖ ਕਰੋੜ ਰੁਪਏ ਦੇ ਜਿਹੜਾ ਕਰੀਬ ਨਿਰਯਾਤ ਦੀ ਸੰਭਾਵਨਾ ਵੀ ਦੱਸੀ ਜਾ ਰਹੀ ਹੈ। ਉੱਥੇ ਹੀ ਅਗਲੇ ਹਫਤੇ ਨਵਾਂ ਇਨਕਮ ਟੈਕਸ ਬਿੱਲ ਵੀ ਆਉਣ ਵਾਲਾ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਅਗਲੇ ਹਫਤੇ ਨਵਾਂ ਇਨਕਮ ਟੈਕਸ ਬਿੱਲ ਆ ਜਾਏਗਾ। ਨਾਲ ਹੀ ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਕੈਂਸਰ ਸੈਂਟਰ ਖੋਲ੍ਹੇ ਜਾਣਗੇ। ਇਹ ਵੀ ਗੱਲ ਜਿਹੜੀ ਹੈ ਕਹੀ ਗਈ ਵਿੱਤ ਮੰਤਰੀ ਦੇ ਵੱਲੋਂ ਇਸ ਬਜਟ ਸੈਸ਼ਨ ਦੇ ਵਿੱਚ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਕੈਂਸਰ ਸੈਂਟਰ ਖੁੱਲਣਗੇ। ਨਾਲ ਹੀ ਰਿਸਰਚ ਦੇ ਲਈ ਵੀਹ ਹਜ਼ਾਰ ਕਰੋੜ ਰੁਪਏ ਦਾ ਐਲਾਨ। ਬਿਹਾਰ ਦੇ ਵਿੱਚ ਤਿੰਨ ਨਵੇਂ ਹਵਾਈ ਅੱਡੇ ਬਣਾਏ ਜਾਣਗੇ। ਗਿਆਨ ਭਾਰਤਮ ਮਿਸ਼ਨ ਮਿਸ਼ਨ ਜਿਹੜਾ ਸ਼ੁਰੂ ਕੀਤਾ ਜਾਏਗਾ। ਤਿੰਨ ਨਵੇਂ ਹਵਾਈ ਅੱਡੇ ਬਿਹਾਰ ਦੇ ਵਿੱਚ ਬਣਾਏ ਜਾਣਗੇ। ਲੰਬੇ ਸਮੇਂ ਤੋਂ ਰੁਕੇ ਹੋਏ ਪੰਜਾਹ ਹਜ਼ਾਰ ਘਰ ਬਣਾਏ ਜਾਣਗੇ। ਪੰਜਾਹ ਸੈਰ ਸਪਾਟਾ ਸਥਾਨ ਵਿਕਸਿਤ ਕੀਤੇ ਜਾਣਗੇ। ਸੌ ਨਵੇਂ ਸ਼ਹਿਰ ਉਡਾਨ ਯੋਜਨਾ ਨਾਲ ਜੁੜੇ ਹੋਣਗੇ। ਮੈਡੀਕਲ ਟੂਰਿਜ਼ਮ ਨੂੰ ਉਤਸ਼ਾਹਿਤ ਕੀਤਾ ਜਾਏਗਾ। ਵੀਜ਼ਾ ਨਿਯਮਾਂ ਦੇ ਵਿੱਚ ਢਿੱਲ ਦਿੱਤੀ ਜਾਏਗੀ। ਅਜਿਹੇ ਜਿਹੜੀਆਂ ਹੋਰ ਵੀ ਗੱਲਾਂ ਹਲੇ ਕਹੀਆਂ ਜਾ ਰਹੀਆਂ ਨੇ ਨਿਰਮਲਾ ਸੀਤਾਰਮਨ ਵਿੱਤ ਮੰਤਰੀ ਦੇ ਵੱਲੋਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਹੋਰ ਜਿਹੜੀਆਂ ਨੇ ਗੱਲਾਂ ਉਹਨਾਂ ਦੇ ਵੱਲੋਂ ਨਵੀਆਂ ਆਖੀਆਂ ਗਈਆਂ ਨੇ, ਸਾਰੀ ਤੁਹਾਡੇ ਨਾਲ ਸਪਸ਼ਟ ਰੂਪ ਦੇ ਵਿੱਚ ਸਾਂਝੀ ਕਰਾਂਗੇ।